ਮੰਚ ਸੰਬੋਧਨ ਕੀਤੇ ਪਰ ਅੱਜ ਇਸ ਮੰਚ ਤੇ ਜਦੋਂ ਬੋਲਣਾ ਪੈ ਰਿਹਾ ਤਾਂ ਬਹੁਤ ਭਾਵਕ ਘੜੀ ਆ ਜਦੋਂ ਸਾਡਾ ਉਹ ਸਾਥੀ ਜੀ ਦੇ ਬਾਰੇ ਮੈਂ ਇੱਕ ਐਲਵਾ ਕਿ ਡਾਕਟਰ ਜਸਵਿੰਦਰ ਭੱਲਾ ਦੋ ਪਾਸਿਓਂ ਬਲਦੀ ਉਹ ਮੋਮਬਤੀ ਸੀ ਜੋ ਇਸ ਧਰਤੀ ਨੂੰ ਰਸਨਾਉਣ ਆਇਆ ਸੀ ਆਪਣੇ ਹਾਸਿਆਂ ਆਪਣੇ ਕਮੇਡੀ ਕਲਾ ਦੇ ਨਾਲ ਦੁਨੀਆ ਦੇ ਵਿੱਚ ਜੋ ਉਹਨੇ ਹਾਸੇ ਵੰਡੇ ਸਟ੍ਰੈਸ भरी जिंदगी ਜੋ ਸਾਡੇ ਤਣਾਵ ਵਧ ਰਹੇ ਆ ਉਹਨੇ ਬੀੜਾ ਚੱਕ ਲਿਆ ਕਿ ਮੈਂ ਲੋਕਾਂ ਦੇ ਹਾਸੇ ਗਵਾਚਣ ਨਹੀਂ ਦੇਨੇ ਤੇ ਉਹਨੇ ਜ਼ਿੰਦਗੀ ਲਾਤੀ ਡਾਕਟਰ ਜਸਵਿੰਦਰ ਭੱਲਾ ਉਸ ਪਰਿਵਾਰ ਚ ਪੈਦਾ ਹੋਇਆ ਜਿਵੇਂ ਆਪਣਾ ਸੰਬੰਧ ਇਸ ਪਰਿਵਾਰ ਨਾਲ ਜੋੜਦਾ ਤਾਂ 1977 ਦੇ ਵਿੱਚ ਅਗਸਤ ਪੂਰੇ 48 ਸਾਲ ਪਹਿਲਾਂ ਜਦੋਂ ਪੀਏਯੂ ਬੀਐਸਸੀ ਦੇ ਜਮਾਤੀ ਬਣੇ ਉਦੋਂ ਦਰਾਹੇ ਤੋਂ ਭੱਲਾ ਸਾਹਿਬ ਤੇ ਲੁਈਆਂ ਤੋਂ ਮੈਂ ਪੀਜੀ ਲੁਧਿਆਣਾ ਚ ਪੜਨ ਲੱਗੇ ਤੇ ਕਦੋਂ ਦੇ ਵਿੱਚ ਜਿਹੜੇ ਭੱਲਾ ਦੇ ਦਾਦਾ ਜੀ ਬਾਈ ਜੀ ਕਹਿੰਦੇ ਸੀ ਅਸੀਂ ਤੇ ਸਾਡੀ ਬੇਬੇ ਦਰਾਹੇ ਪੀੜੀ ਢਾ ਕੇ ਗਲੀ ਬਹਿਣਾ ਮੇਰਾ ਭੱਲਾ ਕਦੋਂ ਆਊਗਾ ਮੇਰਾ ਭੱਲਾ ਕਦੋਂ ਆਊਗਾ ਇੱਕੋ ਪੁੱਤ ਸੀ ਸਰਦਾਰ ਬਹਾਦਰ ਸਿੰਘ ਜੀ ਦਾ ਲਾਇਕ ਪੁੱਤ ਫਰਜੰਦ ਜਸਵੰਦਰ ਭੱਲਾ ਭੱਲਾ ਜੀ ਦੀ ਇੱਕੋ ਭੈਣ ਸਾਡੀ ਭੈਣ ਕੁਲਜੀਤ ਸਾਡੇ ਜੀਜਾ ਜੀ ਰਾਜਪਾਲ ਜੀ ਜਿਹਨੂੰ ਪਿਆਰ ਨਾਲ ਕਾਕਾ ਜੀ ਕਹਿੰਨੇ ਆ ਉਹਨਾਂ ਦਾ ਪਰਿਵਾਰ ਫਲਵਾੜੀ ਸਾਡਾ ਐਸਪੀ ਬੇਟਾ ਗੀਤੂ ਸਾਡੀ ਨਰੀਨ ਸਾਡਾ ਆਗਾਜ਼ ਇਹ ਪਰਿਵਾਰ ਉਸ ਤੋਂ ਬਾਅਦ ਸਾਡਾ ਪੱਲਾ ਜੀ ਨੇ ਆਪਣੀ ਸ਼ਾਦੀ ਕੀਤੀ ਪਰਮਦੀਪ कौर ਪੱਲਾ 87 ਚ ਮੈਂ ਭਾਬੀ ਨੂੰ ਕਹਿੰਦਾ ਸੀ ਭਾਬੀ ਮੈਂ 10 ਸਾਲ ਪਹਿਲਾਂ ਤੇਤੋਂ ਪੱਲਾ ਦੀ ਲਾਈਫ ਚ ਆ ਗਿਆ ਮੈਂ 70 ਚ ਆ ਗਿਆ ਭਾਬੀ ਜੀ 87 ਚ ਆਏ ਪਰਮਦੀਪ कौर ਪੱਲਾ ਇੱਕ ਉਹ ਰੂਹ ਆ ਜਿਹੜੀ ਅਸੀਂ ਨੋਬਲ ਸੋਲ ਕਹਿੰਨੇ ਆ ਉਹਨਾਂ ਨੂੰ ਇੰਨੀ दैਵੀ ਸ਼ਕਤੀ ਇੰਨੀ ਪਰਮਾਤਮਾ ਦੀ ਕਿਰਪਾ ਕਿ ਉਹ ਹਮੇਸ਼ਾ ਪਾਠ ਕਰਦੇ ਆ ਤੇ ਸਾਡੇ ਮਾਤਾ ਸਤਵੰਤ ਕੌਰ ਪੱਲਾ ਕੱਲ ਪਰਸੋ ਜਦੋਂ ਮੈਨੂੰ ਗਲਵੱਕੜੀ ਜਿਹਾ ਕਹਿਣ ਲੱਗੇ ਕਿ ਮੇਰਾ ਇੱਕ ਪੁੱਤ ਜੀ ਦਾ ਬਾਲ ਆ ਅਸੀਂ ਮਾਂ ਪੁੱਤ ਦੋਵੇਂ ਰੋਪਏ ਕਿ ਮਾਂ ਪੱਲਾ ਨਹੀਂ ਰਿਹਾ ਤੇ ਪੱਲਾ ਸਾਹਿਬ ਤੇ ਪਰਮਦੀਪ ਕੌਰ ਜੀ ਨੇ ਬੇਟੀ ਜੀਨੂ ਨੂੰ ਜਨਮ ਦਿੱਤਾ ਬੇਟੀ ਜੀਨ ਨੂੰ ਸਾਡੀ ਨਾਰਵੇਜ ਬਹੁਤ ਸੁਖੀ ਪਰਿਵਾਰ ਚ ਵੱਸਦੀ ਆ ਸਾਡਾ ਦਮਾਦ ਸਾਡਾ ਵਿਕਰਮ ਮਾਈਕਰੋਸਾਫਟ ਵਿੱਚ ਨਾਰਵੇਜ ਕੰਟਰੀ ਹੈੱਡ ਆ ਉਹ ਬੱਚੇ 15 ਦਿਨ ਪਹਿਲਾਂ ਆਏ ਹੁਣ ਫੇਰ ਵਾਪਸ ਆਏ ਖਬਰ ਲੈਣ ਪਹਿਲਾਂ ਆਏ ਸੀ ਉਹਨਾਂ ਦੇ ਪਿਤਾ ਜੀ ਬਲਵੰਤ ਜਸਲ ਜੀ ਉਹਨਾਂ ਦੇ ਮਾਤਾ ਜੀ ਗੁਰਦਰਸ਼ਨ ਜੀ ਉਹ ਨਾਰਵੇਜ ਵਿੱਚੇ ਸੋਗ ਕਰ ਰਹੇ ਆ ਤੇ ਭੱਲਾ ਜੀ ਦੇ ਛੋਟੇ ਦੋਤੀ ਸਾਡੀ ਅਰਸ਼ੀਆ ਪਰਸੋ ਦਾ ਬਰਥਡੇ ਸੀ ਦੋਤਾ ਅਭੀਰ ਇਹ ਸਾਡਾ ਜੋ ਪਰਿਵਾਰ ਹੈ ਮੈਂ ਹਮੇਸ਼ਾ ਪੱਲਾ ਜੀ ਬਾਰੇ ਇਹ ਗੱਲ ਕਹਿਣਾ ਹੁੰਦਾ ਕਿ ਦੁਨੀਆ ਜਾਣਦੀ ਉਹਨੂੰ ਇੱਕ ਟੌਪ ਕਮੀਡੀਅਨ ਤੌਰ ਤੇ ਦੁਨੀਆ ਜਾਣਦੀ ਉਹਨੂੰ ਵਿਅੰਗ ਕਰਦੇ ਤੌਰ ਤੇ ਦੁਨੀਆ ਜਾਣਦੀ ਉਹਨੂੰ ਟੌਪ ਫਿਲਮ ਐਕਟਰ ਤੌਰ ਤੇ ਪਰ ਅਸੀਂ ਜਾਂਦੇ ਹਾਂ ਉਹਨੂੰ ਇੱਕ ਕਾਮਯਾਬ ਇਨਸਾਨ ਜਿਹਨੇ ਤਿੰਨ ਪੀੜੀਆਂ ਇੱਕ ਛਾਤੇ ਟਰੱਕੇ ਸਾਂਝੀ ਪਰਿਵਾਰ ਪ੍ਰਣਾਲੀ ਕਿਵੇਂ ਪਾਲੀ ਦੀ ਆ ਇਸ ਕਲਯੁਗ ਚ ਵੀ ਸਤਜੋਗੀ ਸਰਵੰਤ ਪੁੱਤ ਬਣ ਕੇ ਦਿਖਾਇਆ ਜਦੋਂ ਪੱਲਾ ਜੀ ਨੇ ਪਖਰਾਜ ਦਾ ਵਿਆਹ ਕੀਤਾ 19 ਨਵੰਬਰ 2021 ਨੂੰ ਅਸੀਂ ਲੁਧਿਆਣੇ ਤੋਂ ਪਟਿਆਲੇ ਬਰਾਤ ਲੈ ਕੇ ਜਾ ਰਹੇ ਸੀ ਸਰਾਉ ਸਾਹਿਬ ਖੜੇ ਆ ਸਰਾਉ ਸਾਹਿਬ ਦੇ ਘਰ ਟੁਕਣਾ ਸੀ ਉਸ ਦਿਨ ਮੋਦੀ ਸਾਹਿਬ ਨੇ ਬਿੱਲ ਵਾਪਸ ਲਏ 19 ਨਵੰਬਰ 21 ਨੂੰ ਰਾਜ ਖਬਰ ਆਈ ਮੈਂ ਕਿਹਾ ਪੁਖਰਾਜ ਤੇਰਾ ਵਿਆਹ ਭਾਗਾਂ ਲਾ ਇਹ ਸਾਡਾ ਕਿਸਾਨਾਂ ਦਾ ਅੰਦੋਲਨ ਜਿਹੜਾ ਇਹ ਕਾਮਯਾਬੀ ਨਾਲ ਅੱਜ ਖਤਮ ਹੋਇਆ ਪੁਖਰਾਜ ਤੇ ਸਾਡੀ ਬਹੂ ਤਿਸ਼ੂ ਕਹਿੰਨੇ ਸੀ ਪਿਆਰ ਨਾਲ ਇੰਨੀ ਸਾਡੀ ਖੁਸ਼ਕਿਸਮਤੰਗੀ ਆ ਸਾਡੀ ਬਹੂ ਸਾਡੀ ਧੀ ਆ ਹੋ ਪਰਿਵਾਰ ਨੂੰ ਬਨ ਲਿਆ ਜਿੰਨੀ 4 ਸਾਲ ਇਸ ਬੱਚੀ ਨੇ ਤੇ ਪਖਰਾਇ ਨੇ ਬਾਪ ਦੀ ਸੇਵਾ ਕੀਤੀ ਦੁਨੀਆ ਚ ਇੱਕ ਐਗਜ਼ਾਮ ਐਗਜ਼ੈਂਪਲ ਸੈੱਟ ਕੀਤੀ ਮੈਂ ਇਹ ਕਹਿਣਾ ਚਾਹੁੰਨਾ ਕਿ ਪਰਿਵਾਰਾਂ ਦਾ ਜੋ ਸਮੇਲ ਹੈ ਸਾਂਝੀ ਪਰਿਵਾਰ ਨੂੰ ਚਲਾਉਣਾ ਕਿਵੇਂ ਆ ਉਹ ਕੋ ਸਿੱਖੇ ਤਜਿੰਦਰ ਪੱਲਾ ਤੋਂ ਸਿੱਖੇ ਪੱਲਾ ਜੀ ਨੂੰ ਤੁਸੀਂ ਐਕਟਰ ਜਾਣਦੇ ਆ ਤੁਸੀਂ ਕਮੇਡੀਅਨ ਜਾਣਦੇ ਆ ਪਰ ਇਹ ਪਖ ਪੱਲਾਈ ਦਾ ਜਿਹੜਾ ਉਹ ਅਸੀਂ ਵਿਟਨੈਸ ਕੀਤਾ ਸੀ ਗਵਾਹ ਬਣੇ 77 ਦੇ ਵਿੱਚ ਅਸੀਂ ਜਮਾਤੀ ਬਣੇ ਸਾਡੇ ਪ੍ਰੋਫੈਸਰ ਕੇਸ਼ਵਰਮ ਸ਼ਰਮਾ ਜੀ ਡਾਂਸ ਡਾਂਮਾ 뮤직 ਕਲੱਬ ਦੇ ਇੰਚਾਰਜ ਉਹਨਾਂ ਨੇ ਹੱਥ ਖੜੇ ਕਰਾਏ ਕਿ ਦੱਸੋ ਕਿਹੜੇ ਕਿਹੜੇ ਖੇਤਰ ਤੁਸੀਂ ਭਾਗ ਲੈਣਾ ਚਾਹੁੰਦੇ ਹੋ ਤੇ ਮੈਂ ਹੱਥ ਖੜਾ ਕੀਤਾ ਥੀਏਟਰ ਦੇ ਵਿੱਚ ਤੇ ਜਸਿੰਦਰ ਭੱਲਾ ਜੀ ਨੇ ਹੱਥ ਖੜਾ ਕੀਤਾ ਗਾਇਕੀ ਚ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਸਿੰਦਰ ਭੱਲਾ ਜੀ ਬਹੁਤ ਵੱਡੇ ਗਾਇਕ ਸੀ 27 ਰੋਲ ਨੰਬਰ ਉਹਦਾ ਤੇ ਮੇਰਾ ਰੋਲ ਨੰਬਰ 2 ਤੇ ਜਦੋਂ ਅਸੀਂ ਰਲ ਕੇ ਇਹ ਗਾਇਕੀ ਚ ਪੈ ਗਏ ਮੈਂ ਥੀਏਟਰ ਚ ਪੈ ਗਿਆ 1981 ਚ ਸਾਡੇ ਸੀਨੀਅਰ ਕਲਾਸ ਨੂੰ ਫੇਅਰਵੈਲ ਪਾਰਟੀ ਦੇਣੀ ਸੀ ਉਦੋਂ ਸਾਡੇ ਦਿਮਾਗ 'ਚ ਉੱਗ ਤਾਈ ਕਿ ਪੰਡਾਂ ਦੇ ਨਕਲਾ ਸਟੇਜ ਤੇ ਕਰੀਏ ਪਹਿਲੀ ਵਾਰੀ ਇਸੇ ਸਟੇਜ ਤੇ 1981 ਚ ਨਕਲਾ ਕੀਤੀਆਂ ਡਾਕਟਰ ਖੇਮ ਸਿੰਘ ਗਿੱਲ ਤੇ ਪਦਮਸ਼ਰੀ ਪ੍ਰਥਵੀਪਾਲ ਸਿੰਘ ਹਾਕੀ ਦੇ ਕੈਪਟਨ ਸਾਰੇ ਡਾਇਰੈਕਟਰ ਸੀਗੇ ਖੇਮ ਸਿੰਘ ਉਹ ਡੀਨ ਸੀਗੇ ਬੱਚ ਵੀ ਸੀ ਬਣੇ ਦੋਨੋਂ ਇਸ ਦੁਨੀਆ ਚ ਨਹੀਂ ਨੇ ਉਹ ਸਟੇਜ ਤੇ ਨਾਮ ਲੈ ਕੇ ਆਏ ਸਾਨੂੰ ਅਸ਼ੀਰਵਾਦ ਦੇਣ ਆਏ ਤੇ ਕਹਿੰਦੇ ਬੱਚਿਓ ਤੁਸੀਂ ਬਹੁਤ ਵੱਡੇ ਕਲਾਕਾਰ ਬਣੋਗੇ 29 ਮਈ ਨੂੰ 82 ਨੂੰ ਜਲੰਧਰ ਦੂਰਦਰਸ਼ਨ ਨੇ ਸਾਨੂੰ ਬੁਲਾ ਲਿਆ ਸਾਡੇ ਸੀਨੀਅਰ ਸੀ ਗੌਰਵਦਰ ਸ਼ਰਮਾ ਜੀ ਐਮ ਐਸ ਸੀ ਕਰਦੇ ਸੀ ਪੀ ਜੀ ਤੋਂ ਉਹ ਦੂਰਦਰਸ਼ਨ ਡਾਇਰੈਕਟਰ ਪਹਿਲਾ ਬਣੇ ਪ੍ਰੋਡਿਊਸਰ ਮੇਰਾ ਪਿੰਡ ਮੇਰੇ ਖੇਤ ਦੇ 29/82 ਨੂੰ ਪਹਿਲਾ ਸ਼ੋਅ ਕੀਤਾ ਸੀ ਦੂਰਦਰਸ਼ਨ ਤੇ 82 ਚ ਤੇ ਉਸ ਤੋਂ ਬਾਅਦ ਚਲਸੋ ਚੱਲ ਸ਼ੁਰੂ ਹੋ ਗਿਆ ਦੂਰਦਰਸ਼ਨ ਨੇ 85 ਚ ਅੰਤਰਰਾਸ਼ਟਰੀ ਵਰਾ ਯੁੱਧਤਾ ਸੀ ਸਾਨੂੰ ਕਿਹਾ ਕਿ ਹੈਵਰੀ ਲਾਸਟ ਮੰਡੇ ਆਫ ਮੰਥ ਪੱਲਾ ਤੇ ਸ਼ਰਮਾ ਲਾਈਵ ਕਮੇਡੀ ਕਰਿਆ ਕਰਨਗੇ ਅਸੀਂ ਲਾਈਵ ਕਮੇਡੀ 25 ਮਿੰਟ ਕਰਿਆ ਕਰਨੀ ਦੂਰਦਰਸ਼ਨ ਤੇ ਲਾਸਟ ਕਿਸ ਦੇ ਸਾਡੀ ਆਈ ਤਾਂ ਉੱਥੇ ਇੱਕ ਰਿਲਦੂ ਦਾ ਵਿਆਹ ਸੀਰੀਅਲ ਕੀਤਾ ਅੱਜ ਬਹੁਤ ਵੱਡੀ ਐਕਟਰਸ ਹੈ ਬੰਬੇ ਚ ਤੇਵੇ ਦਿੱਤਾ ਉਹ 12ਵੀਂ ਵਿੱਚ ਪੜ੍ਹਦੀ ਸੀ ਉਦੋਂ ਜਦੋਂ ਉਹਨੂੰ ਇੱਕ ਸੀਰੀਅਲ ਵਿੱਚ ਪੱਲਾ ਜੀ ਦੀ ਨੋਤ ਮੇਰੀ ਪਤਨੀ ਬਣ ਕੇ ਅਸੀਂ ਪੇਸ਼ ਕੀਤਾ ਪਹਿਲੀ ਵਾਰੀ ਦਿਵੇ ਦਿੱਤਾ ਚ ਬੰਬੇ ਵਿੱਚ ਬਹੁਤ ਵੱਡੀ ਐਕਟਰਸ ਹੈ ਦਿਵੇ ਦਿੱਤਾ ਉਹਨੂੰ ਅਸੀਂ ਟੀਵੀ ਤੇ ਲੈ ਕੇ 85 ਵਿੱਚ ਸਫ਼ਰ ਸ਼ੁਰੂ ਹੋਇਆ 88 ਦੇ ਵਿੱਚ ਆ ਕੇ ਸਾਨੂੰ ਦੁਨੀਆ ਦੇ ਵਿੱਚ ਜਾਂਦਾ ਮੌਕਾ ਮਿਲਿਆ ਜਦੋਂ ਗੁਰਪ੍ਰਜਨ ਗਿੱਲ ਸਾਹਿਬ ਨੇ ਅੱਜ ਆਏ ਵੀ ਹੋਏ ਆ ਸਾਡੇ ਬਹੁਤ ਸਤਿਕਾਰਤ ਨੇ ਉਹਨਾਂ ਨੇ ਆਰਟੀਕਲ ਲਿਖਤਾ ਸਾਡੇ ਤੇ ਪੰਜਾਬੀ ਟ੍ਰਿਬਿਊਨ ਛਪਿਆ ਖੁਰਦੇ ਸੱਭਿਆਚਾਰ ਦੇ ਰਾਖੇ ਪੱਲਾ ਤੇ ਬਾਲਮਕੰਦ ਮਾਡਰਨ ਪੰਡ ਉਹ ਸਾਡੀ ਇੱਕ ਪੀਐਚ ਤੋਂ ਬਾਹਰ ਜਿਹੜੀ ਸਾਡੀ ਐਂਟਰੀ ਹੋਈ ਤੇ 88 ਜਸਵਾਲ ਸਾਹਿਬ ਕਹਿਣ ਲੱਗੇ ਕਿ ਭੱਲਾ ਜੀ ਸ਼ਰਮਾ ਜੀ ਕਮੇਟੀ ਤੁਸੀਂ ਕਰਦੇ ਬਹੁਤ ਟੌਪ ਦੀ ਪਰ ਲੋਕੀ ਸੁਣ ਕੇ ਦੋ ਘੰਟੇ ਬਾਅਦ ਭੁੱਲ ਜਾਂਦੇ ਆ ਇਹਦਾ ਕੋਈ ਡਾਕੂਮੈਂਟ ਬਣਾਓ ਇਸਕੇ ਅੰਕਲ ਡਾਕੂਮੈਂਟ ਕੀ ਬਣੂਗਾ ਗਿਰਭਜਨ ਗਿੱਲ ਸਾਹਿਬ ਜਸਵਾਲ ਸਾਹਿਬ ਕੇਸ਼ਵਰਮ ਸ਼ਰਮਾ ਜੀ ਸਾਨੂੰ ਕੰਪਨੀ ਕੋ ਲੈ ਗਏ ਉਸ ਕੰਪਨੀ ਨੇ ਮੋਹਨ ਸਿੰਘ ਮੇਲੇ ਤੇ ਸਾਡੀ ਕੈਸਰ ਰੀਲਿਸ ਕੀਤੀ ਛੰਗਾਟਾ 88 ਉੱਥੋਂ ਸਾਡੀ ਐਂਟਰੀ ਸ਼ੁਰੂ ਹੋਈ ਚਾਰ ਜਾ ਕੈਸਟ ਬਣਾਈ ਉਹ ਸਾਰੀ ਮੇਲੇ 'ਚ ਵਿਕ ਗਈ ਉਹ ਬੰਦਾ ਸਾਡੇ ਘਰੇ ਪੈਸੇ ਲੈ ਕੇ ਆ ਗਿਆ ਅਸੀਂ ਕਿਹਾ ਦੇ ਪੈਸੇ ਮਿਲਣਗੇ ਕਹਿੰਦਾ ਜੀ ਮੈਂ ਕਮਾਏ ਆ ਸਾਨੂੰ ਨਹੀਂ ਪਤਾ ਸੀ ਕਿ ਸੰਗਾਟਾ ਕੈਸੇ ਜੜੀ ਆ ਤੁਸੀਂ ਲੋਕਾਂ ਨੇ ਜਸਵਿੰਦਰ ਪੱਲਾ ਨੂੰ ਐਡਾ ਵੱਡਾ ਨਾਮ ਐਨਾ ਪਿਆਰ ਦੇ ਦੇਣਾ ਕਿ ਦੁਨੀਆ ਦੇ ਹਰ ਕੋਨੇ 'ਚ ਸੰਗਾਟਾ ਵੱਜਣ ਲੱਗ ਗਿਆ 97 ਜਾ ਕੇ ਨੀਲੂ ਸਾਡੇ ਨਾਲ ਰਲ ਗਈ ਪਹਿਲਾਂ ਜੋੜੀ ਸੀ ਚਾਚਾ ਭਤੀਜਾ ਦੀ ਫੇ ਨੀਲੂ ਨਾਲ ਆ ਗਈ ਨੀਲੂ ਤਾਂ ਹਾਂ ਮਾਰ ਕੇ ਰੁੰਦੀ ਪਈ ਆ ਤੇ ਅਸੀਂ ਤਿੰਨਾਂ ਨਾਲ ਕੇਸ਼ਨ ਕਾਟੇ ਜਿਹੜੇ ਸ਼ੁਰੂ ਕੀਤੇ ਤੇ ਚੱਲਦੇ ਰਹੇ ਤੇ 2009 ਤੱਕ 27 ਛਣਕਾਟੇ ਤੁਹਾਡੀ ਝੋਲੀ ਪਾਏ ਜਿਹੜੇ ਤੁਸੀਂ ਅੱਜ ਤੱਕ ਸੁਣੀ ਜਾਂਦੇ ਹੋ ਤੇ ਛਣਕਾਟਿਆਂ ਤੋਂ ਬਾਅਦ ਇੱਕ ਯੁੱਗ ਆਇਆ ਫਿਲਮਾਂ ਦਾ ਜਸਵਿੰਦਰ ਭੱਲਾ ਜੀ ਨੇ ਫਿਲਮਾਂ 'ਚ ਉਹ ਕਰਕੇ ਦਿਖਾਇਆ ਜੋ ਸ਼ਾਇਦ ਕਿਸੇ ਕਮੇਟੀ 'ਚ ਸੀ ਨਹੀਂ ਆਇਆ ਕੈਰਨ ਜੱਟਾ ਇੱਕ ਮੀਲ ਪੱਥਰ ਬਣ ਗਈ ਜਿਸ ਭੱਲਾ ਸਾਹਿਬ ਨੇ ਪਿਤਾ ਰੋਲ ਕੀਤਾ ਕਾਲਾਕੋਟ ਦੀ ਗੱਲ ਕੀਤੀ ਤੇ ਦੁਨੀਆ ਅੱਜ ਵੀ ਕਾਲਾਕੋਟ ਕਹਿੰਦੀ ਆ ਮੈਨੂੰ ਮੀਤheer ਜੀ ਸਾਡੇ ਘਰ ਆਏ ਤਿੰਨ ਚਾਰ ਦਿਨ ਪਹਿਲਾਂ ਮੀਤheer ਜੀ ਕਹਿੰਦੇ ਕਨਸਟੀਟਿਊਸ਼ਨ ਕਲੱਬਾ ਉੱਥੇ ਦਿੱਲੀ ਉੱਥੇ ਇੱਕ ਸਾਊਥ ਇੰਡੀਆ ਆਂਧਰਾ ਪ੍ਰਦੇਸ਼ ਤੋਂ ਕੋਈ ਬਹੁਤ ਵੱਡਾ ਸੁਪਰੀਮ ਕੋਰਟ ਦਾ ਵਕੀਲ ਆ ਹਿੰਦੀ ਵੀ ਨਹੀਂ ਬੋਲ ਪੰਦਾ ਉਹਨੇ ਵੀ ਕਿਹਾ ਮਿਸਟਰ ਮੀਤ ਹੂਜ਼ ਐਟ ਕਾਮਿਕ ਐਕਟਰ ਆਫ ਪੰਜਾਬ ਕਾਲਾਕੋਟ ਐਵੇਂ ਨਹੀਂ ਪਾਇਆ ਇਹ ਸਰ ਪ੍ਰਸਿੱਧੀ ਸੀ ਉਸ ਬੰਦੇ ਦੀ ਕਿ ਆਂਧਰਾ ਪ੍ਰਦੇਸ਼ ਦੀਆਂ ਹੱਦਾ ਬੰਨੇ ਟੱਪ ਕੇ ਉਹ ਬੰਦਾ ਵਿਦੇਸ਼ਾਂ ਦੇਸ਼ਾਂ 'ਚ ਪਹੁੰਚ ਗਿਆ ਤੇ ਅੱਜ ਮੈਨੂੰ ਇਹ ਦੱਸਦਿਆਂ ਉਸ ਵੀਰ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਜਸਵਿੰਦਰ ਭੱਲਾ ਦਾ ਜਦੋਂ ਸ਼ੋਕ ਦੁਨੀਆ 'ਚ ਫੈਲਿਆ ਤੇ ਪ੍ਰਾਈਮ ਮਿਨਿਸਟਰ ਅਫਿਸ ਤੋਂ ਘਰੇ ਫੋਨ ਆਇਆ ਮੋਦੀ ਸਾਹਿਬ ਦੇ ਦਫ਼ਤਰੋਂ ਫੋਨ ਆਇਆ ਕਹਿੰਦੇ ਸਾਨੂੰ ਪਤਾ ਲੱਗਾ ਟ੍ਰੈਂਡਿੰਗ ਤੇ ਚਲਾ ਗਿਆ ਮੀਡੀਆ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਫਲੱਡ ਹੋ ਗਿਆ ਭਰ ਗਿਆ ਇਹ ਕੌਣ ਸੀ ਕਹਿੰਦੇ ਜਸਵਿੰਦਰ ਭੱਲਾ ਤੇ ਮੋਦੀ ਸਾਹਿਬ ਨੇ ਇੱਕ ਬਹੁਤ ਖੂਬਸੂਰਤ ਲਫ਼ਜ਼ਾਂ ਨਾਲ ਚਿੱਠੀ ਬਣਾ ਕੇ ਮਿਸਟਰ ਭੱਲਾ ਦੇ ਨਾਮ ਭੇਜੀ ਉਹ ਚਿੱਠੀ ਸਾਡੇ ਕੋਲ ਅੱਜ ਮਾਨਣੀਆਂ ਰਜੀਵ ਗਾਂਧੀ ਜੀ ਜੋ ਸਾਡੇ ਇਸ ਵੇਲੇ ਆਪੋ ਚ ਲੀਡਰ ਨੇ ਚਿੱਠੀ ਉਹਨਾਂ ਦੀ ਆਈ ਮਾਨਯੋਗ ਗਵਰਨਰ ਸਾਹਿਬ ਨੇ ਚਿੱਠੀ ਭੇਜੀ ਆ ਉਹ ਆਈ ਮੇਰਾ ਕਹਿੰਦਾ ਪਾਵਾ ਕਿ ਜੇ ਮੈਂ ਅੱਜ ਇਸ ਸ਼ੋਕ ਸਭਾ ਚ ਸਾਰਾ ਮੈਂਸ਼ਨ ਕਰਨ ਲੱਗਿਆ ਸਾਨੂੰ ਪਤਾ ਲੱਗਾ ਕਿ ਸਾਡੇ ਐਮ.ਐਲ.ਏ. ਸਾਹਿਬ ਜਿਹੜੇ ਇੱਥੇ ਮਹੱਲੀ ਵਾਲੇ ਕੁਲਵੰਤ ਸਿੰਘ ਜੀ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਸਨੀਆ ਵੀ ਲੈ ਕੇ ਆਏ ਆ ਭਗਵੰਤ ਮਾਨ ਜੀ ਘਰ ਵੀ ਆਏ ਸੀ ਮਾਨ ਸਾਹਿਬ ਨੇ ਪਰਿਵਾਰ ਨਾਲ ਕਾਫੀ ਸਮਾਂ ਸਪੈਂਡ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਦੇ ਨੈਪ ਸਿੰਘ ਸੈਣੀ ਜੀ ਘਰ ਆਏ ਹਰ ਇੱਕ ਪਾਰਟੀ ਦੇ ਬੀਜੇਪੀ ਦੇ ਅਕਾਲੀ ਦਲ ਦੇ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਾਡੇ ਘਰ ਆਏ ਸੁਖਵੀਰ ਬਾਦਲ ਜੀ ਘਰ ਆਏ ਸਾਡੇ ਚੀਮਾ ਸਾਹਿਬ ਘਰ ਆਏ ਬਲਵੀਰ ਸਿੱਧੂ ਜੀ ਸਾਡੇ ਘਰ ਆਏ ਸਾਡੀਆਂ ਬੀਜੇਪੀ ਤੋਂ ਸਾਡੇ ਵੱਡੇ ਲੀਡਰ ਸੁਭਾਸ਼ ਸ਼ਰਮਾ ਜੀ ਸਾਰੇ ਲੀਡਰ ਸਾਡੇ ਘਰ ਆਏ ਅਸੀਂ ਸਾਰਿਆਂ ਧੰਨਵਾਦ ਵੀ ਕਰਾਂਗੇ ਅਸੀਂ ਬੇਨਤੀ ਕਰਾਂਗੇ ਕਿ ਸਮਾਂ ਸ਼ਾਇਦ ਘਟ ਕਰਕੇ ਸਾਰ ਨੂੰ ਮੌਕਾ ਨਾ ਦੇ ਪਾਈਏ ਪਰ ਪਰਿਵਾਰ ਦਾ ਕੁਝ ਵੱਲ ਵਲਿਆ ਕਿਉਂਕਿ ਮੈਂ 2020 ਦੇ ਵਿੱਚ 2020 ਚ ਜਸਵੰਦਰ ਪੱਲਾ ਦੀ ਰਿਟਾਇਰਮੈਂਟ ਤੇ 31 ਮਈ ਨੂੰ ਕੋਵਿਡ ਲੱਗਾ ਸੀ ਮੈਨੂੰ ਕਹਿਣ ਲੱਗੇ ਮੈਂ ਅਦਾਸ ਆ ਮੈਂ ਪਾਰਟੀ ਨਹੀਂ ਕਰ ਸਕੀ ਰਿਟਾਇਰਮੈਂਟ ਦੀ ਮੈਂ ਕਿਹਾ ਪੰਲਾ ਸਾਹਿਬ ਤੁਹਾਡੀ ਪਾਰਟੀ ਦੁਨੀਆ ਦੇਖੂਗੀ ਮੈਂ ਆਨਲਾਈਨ ਤੇ ਸਦਾਨਦੀ ਸਮਾਗਮ ਕੀਤਾ 2.2 ਮਿਲੀਅਨ ਲੋਕਾਂ ਨੇ 22 ਲੱਖ ਲੋਕਾਂ ਨੇ ਲਾਈਵ ਦੇਖਿਆ ਉਹ ਸਾਡੀ 45 ਸਪੀਕਰ ਬੁਲਾਏ ਤੇ ਰਾਤੀ ਬੱਚਿਆਂ ਨੇ ਜਜ਼ਬਤੀ ਕਰਤਾ ਜਦੋਂ ਬੇਟੀ ਤੇ ਭੈਣ ਕਹਿੰਦੀਆਂ ਜਸਵੰਦਰ ਕਹਿੰਦਾ ਸੀ ਬਾਲ ਮੇਰੇ ਮਨਤੇ ਨੇ ਲੋਕ ਬੁਲਾਏਗਾ